ਆਪਾਂ ਤੁਸੀਂ ਉਹ ਤੇ ਕੀਤਾ ਨਹੀਂ, ਉਹ ਥਾਈਲੈਂਡ ਥਾਈਲੈਂਡ ਥਾਈਲੈਂਡ। ਤੇ ਲਓ ਜੀ ਮਿੱਤਰੋ, ਸਾਡੀ ਸ਼ਰਦਾਈ ਰੈਡੀ ਹੋ ਗਈ ਏ। ਇਹ ਹੈ ਜੀ ਇਹਨੂੰ ਮੁਗਦਾ ਨੁਗਦਾ ਨੁਗਦਾ।
ਨੁਗਦਾ।
ਇੱਕ ਮਾੜਾ ਜਿਹਾ ਹੋਰ ਪਾਈ। ਤੇ ਘਰੇ ਆਏ ਆ ਤੇ ਇੱਕ ਪੰਗਾ ਪੈ ਗਿਆ, ਬਾਣੀ ਦਾ ਫੋਨ ਲੌਕ ਹੋ ਗਿਆ ਤੇ ਉਹ ਵਿਚਾਰੀ ਪਾਸਵਰਡ ਭੁੱਲ ਗਈ ਏ। ਫਲਿੱਪ ਫੋਨ ਹੈ ਤੇ ਪਾਸਵਰਡ ਮੰਗ ਰਿਹਾ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋ ਕੇ ਚੱਲੇ ਚਾਚੇ ਵੱਲ, ਕਿਉਂਕਿ ਉੱਥੇ ਲੱਗ ਰਿਹਾ ਏ ਰਗੜਾ, ਅੱਜ ਖੁੱਲੀ ਦੇਗ ਵਰਤੇਗੀ। ਤੇ ਨੂਰ ਵੀ ਤਿਆਰ ਹੋ ਗਿਆ, ਚੱਲੀਏ ਸ਼ਾਜੀ ਕਰੇ। ਚੱਲ ਇਹ ਤੇ ਪਹਿਲਾਂ ਹੀ ਤਿਆਰ ਰਹਿੰਦਾ। ਤੇ ਹੁਣ ਚੱਲਦੇ ਆ ਚਾਚੇ ਵੱਲ ਤੇ ਦੇਖਦੇ ਆ ਕੀ ਕਰਦੇ ਪਏ ਨੇ। ਲੋ ਜੀ ਮਿੱਤਰੋ, ਆ ਗਏ ਆ ਚਾਚੇ ਵੱਲ ਤੇ ਇੱਧਰ ਰਗੜੇ ਲੱਗ ਰਹੇ ਨੇ। ਓਏ ਹੋਏ, ਕੰਮ ਖਿੱਚਿਆ ਪੂਰਾ।
ਭਾਈ ਦੋ ਘੰਟੇ ਹੋ ਗਏ ਨੇ ਸਾਨੂੰ।
ਐ ਐ
ਦੋ ਘੰਟੇ ਹੋ ਗਏ ਰਗੜਦਾ ਬਦਾਮ ਬੁੱਧਰ।
ਵਧੀਆ, ਫਿਰ ਤਾਂ ਹੀ ਸਵਾਦ ਆਏਗਾ।
ਆਪਣਾ ਆਹ ਵੀ ਦਿਖਾਓ।
ਮੈਂ ਤੇ ਕਿਹਾ ਕਿਤੇ ਬਣ ਬੁਣ ਗਿਆ ਹੋਏਗਾ।
ਮੈਂ ਬਣ ਬੁਣ ਗਿਆ ਬਾਬਾ ਜੀ।
ਹੋ ਗਿਆ।
ਪੀਣਾ ਸੌਖਾ ਹੈ, ਪੀਣਾ ਸੌਖਾ ਹੈ।
ਹੈਂ, ਫਿਰ ਤੁਸੀਂ ਉਦੋਂ ਫੋਨ ਲਾਣਾ ਸੀ ਨਾ,
ਨਹੀਂ ਤਾਂ ਉਹ
ਤੁਹਾਨੂੰ ਕਿਹਾ ਕਿ ਨਹੀਂ ਆ ਜਾਓ।
ਤੇ ਮੈਂ ਵੀਡੀਓ ਬਣਾ ਰਿਹਾ ਸੀ ਨਾ ਉਦੋਂ। ਬਣ ਰਿਹਾ ਜੀ ਸਮਾਨ ਸਾਡਾ, ਐ ਚੈੱਕ ਕਰੋ।
ਪਾਣੀ ਪਾਵਾ ਇੱਥੇ ਨਾ ਸੁੱਕ ਜਾਏਗਾ ਚੰਗੀ ਤਰ੍ਹਾਂ। ਪਾਓ ਇੱਥੇ ਪਾਣੀ ਪਾ ਇੱਥੇ ਬੜਾ
ਤੇ ਸੰਗਤ ਉੱਤੇ ਬੈਠੀ ਏ ਪੀਣ ਵਾਸਤੇ, ਵੇਟ 'ਚ ਬੈਠੀ ਸੰਗਤ।
ਬਰਫ ਪਾ ਦੇ। ਥੱਲੇ ਪਾ ਦੇ, ਥੱਲੇ ਬਰਫ ਇੱਥੇ ਸੁੱਕ ਦੇ ਲਿਆ ਕੇ। ਬਰਫ ਛੱਡਦਾ ਹਾਂ। ਚੰਨੀਆਂ ਚੱਲ ਪਈਆਂ ਨੇ।
ਕੈਨੀਆਂ ਨਾਲ ਪਾਣੀ ਪੈ ਰਿਹਾ।
ਪਾ ਸਹੀ। ਚੱਲ ਹੌਲੀ ਹੌਲੀ ਪਾਵਾ ਨਹੀਂ। ਸਾਈਡਾਂ ਤੇ ਪਾਣੀ ਪਾਣਾ ਜਿੱਥੇ ਪਰ ਲੱਗਾ ਹੈ ਸਾਈਡਾਂ ਤੇ।
ਇਹ ਭੰਗ ਬਣ ਰਹੀ ਹੈ ਕਿ
ਬਦਾਮਾਂ ਦਾ।
ਭੰਗ ਪਾ ਲਓ ਵਿੱਚ, ਭੰਗ ਪਾ ਲਓ ਤੇ ਫਿਰ ਕੋਈ ਹਾਸੇ ਵਾਲੀ ਗੱਲ ਕਰ ਲਓ ਬਸ।
ਫਿਰ ਜਹਾਜ਼ ਬਦਲਾ ਅੱਜ, ਫਿਰ ਜਹਾਜ਼ ਬਦਲਾ ਅੱਜ।
ਹੈਂ, ਹਾਂ, ਉਹ ਤੁਸੀਂ ਉਹ ਤੇ ਕੀਤਾ ਨਹੀਂ। ਨਹੀਂ ਰੁਕਦੀ, ਖਾਦਾ ਹੀ ਰਹਿੰਦਾ। ਜੇ ਰੋਣ ਲੱਗ ਪਿਆ ਤੇ ਰੋਣ ਹੀ ਲੱਗ, ਰੋਂਦਾ ਹੀ ਰਹਿਣਾ।
ਮਾਰਾ ਮਾਰਾ।
ਪਾਣੀ ਪਾਣੀ ਥੋੜੀ।
ਆ ਪਾ ਦੇ। ਹੌਲੀ ਹੌਲੀ ਕਰ ਲੈ।
ਜੇ ਜੇ ਬੰਦੇ ਨੂੰ ਚੜ ਗਿਆ ਗੁੱਸਾ ਤੇ ਗੁੱਸਾ ਹੀ ਚੜਿਆ ਰਹਿਣਾ।
ਆ ਵਿੱਚ ਕਰ ਕਰ ਵਿੱਚ ਵਿੱਚ ਫੇਰ ਪੈਣਾ ਨੇ।
ਆਪਾਂ ਤੁਸੀਂ ਉਹ ਤੇ ਕੀਤਾ ਨਹੀਂ, ਉਹ ਥਾਈਲੈਂਡ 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 ਜਿਹੜਾ ਕਰ ਦਿੰਦੇ ਨੇ।
America Canada.
A few minutes later.
ਤੇ ਲਓ ਜੀ ਮਿੱਤਰੋ, ਸਾਡੀ ਸ਼ਰਦਾਈ ਰੈਡੀ ਹੋ ਗਈ ਏ। ਤੇ ਇਹ ਹੈ ਜੀ ਇਹਨੂੰ ਮੁਗਦਾ ਨੁਗਦਾ ਨੁਗਦਾ।
ਨੁਗਦਾ।
ਕੁਲਫੀ ਖੋਏ ਵਾਲੀ ਕੁਲਫੀ ਕੁਲਫੀ ਠੰਡੀ ਕੁਲਫੀ। ਚਲੋ ਜੀ ਮਿੱਤਰੋ, ਹੁਣ ਅਰਦਾਸ ਹੋ ਰਹੀ ਹੈ, ਅਰਦਾਸ ਹੋਏਗੀ ਤੇ ਫਿਰ ਉਹ ਨੁਗਦਾ ਮਾਰ ਕੇ ਆਵਾਂਗੇ।
ਮੈਂ ਤਾਂ ਸਾਹਮਣੇ
ਇਹ ਕੀ
ਆਪ ਦੇ ਬੱਚਿਆਂ ਨੇ ਰਲ ਮਿਲ ਕੇ ਦੇਗ ਤਿਆਰ ਕੀਤੀ ਹੈ। ਮਹਾਰਾਜ ਸ਼ਰਧਾਈ ਦਾ ਗੱਫਾ ਤਿਆਰ ਦਾ ਆਪ ਦਾ ਪ੍ਰਵਾਨ ਕਰੋ, ਸੰਗਤਾਂ ਸ਼ਬਦ ਜੱਗ ਬਖਸ਼ ਕਰੋ। ਕੋਈ ਕੰਮ ਕਰਾਓ ਜੋ ਆਪ ਭਾਵ ਸਿੰਘ ਸਿੰਘ ਵਾਲਾ ਜਪ ਲੱਗਾ ਹੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਬਰਫ਼ ਪੈ ਰਹੀ ਹੈ ਮਿੱਤਰੋ, ਚਿਲਡ, ਠੰਡਾ ਠਾਰ ਕੰਮ, ਠੰਡ ਪਾ।
ਜਾਣੇ ਘੱਟੋ ਘੱਟ ਤਿੰਨ ਤਿੰਨ ਗਲਾਸ ਜਾਣ ਅੰਦਰ, ਫੇਰ ਨਜ਼ਾਰਾ ਆਣਾ ਹੈ।
ਨਾ ਪੀਏਗਾ ਪੀਏਗਾ ਜੂਸ ਜੂਸ
ਕਿਤੇ ਗਲਾਸ ਤੇ ਰੱਖਾਂਗੇ, ਥੱਲੇ ਰੱਖਾਂਗੇ।
ਕਿੰਨੇ ਗਲਾਸ ਲੈ ਆਏ?
ਹੁਣ ਰੱਖੇ ਨਾ ਦਿੱਤੀ।
ਇਹ ਬੜਾ ਗਾੜਾ ਐ ਪੱਤਾ ਕਰ ਲੈਂਦਾ ਵਰ ਜਰਾ।
ਲਓ ਜੀ,
ਬਾਬਾ ਜੀ ਫੜੋ ਫੜੋ ਭਾਈ ਫੜੋ,
ਲਓ ਲਓ ਲਓ, ਹਿੰਮਤ ਕਰੋ ਹਿੰਮਤ ਕਰ।
ਦੋ ਹੱਥਾਂ ਨਾਲ ਪ੍ਰਸ਼ਾਦ ਫੜੀਦਾ। ਦੋ ਹੱਥ ਕੀਤੇ ਨੇ ਪਹਿਲਾਂ।
ਉਹ ਤੜੀ ਅਗਲਾ ਮਰ ਦੇਖ ਗਿਆ ਸੀਗਾ। ਚਲੋ ਜੀ ਮਿੱਤਰੋ, ਆਪਾਂ ਨੂੰ ਸ਼ਰਦਾਈ ਮਿਲ ਗਈ ਹੈ ਤੇ ਹੁਣ ਟੇਸਟ ਕਰਦੇ ਹਾਂ।
ਹੈ ਅਮਨ ਹਰਮਨ ਆਰ ਤਾਂ ਮੰਗੇ ਬੈਠੇ ਨੇ।
ਸਵਾਦ ਹੈ ਪਰ ਥੋੜਾ ਜਿਹਾ ਮਿੱਠਾ ਘੱਟ ਹੈ, ਮਿੱਠਾ ਪਾ ਲਓ। ਇਹ ਕੀ ਹੈ?
ਖੰਡ
ਅੱਛਾ, ਘੋਲੀ ਹੋਈ ਹੈ ਇਹ, ਮੈਨੂੰ ਵੀ ਪਾ ਦੇ ਥੋੜੀ।
ਆਹੋ ਚਲੀ
ਮੇਰੇ ਹੀ ਵਾਪਸ ਪਾਓ ਇਹ ਗਲਾਸ, ਮੈਨੂੰ ਜ਼ਿਆਦਾ ਖੰਡ ਪਸੰਦ ਹੈ।
ਉਹ ਬਾਬਾ ਉਹ ਰਹਿੰਦੇ ਰਹਿੰਦੇ
ਸਹੀ ਨਹੀਂ, ਮਿਕਸ ਕਰ ਦੋ ਫਿਰ। ਅੱਛਾ
ਲਓ ਜੀ, ਹੁਣ ਖੰਡ ਪਾ ਲਈ ਹੈ ਤੇ ਹੁਣ ਟੇਸਟ ਕਰਦੇ ਹਾਂ ਦੁਬਾਰਾ।
ਥੋੜੇ ਨਹੀਂ ਕਰ ਇਹ ਆ ਨਾ ਹੋਰ ਪਾ ਦੇ।
ਹਾਂ, ਹੁਣ ਆਇਆ ਟੇਸਟ, ਹੁਣ ਹੁਣ ਨਜ਼ਾਰਾ ਆਇਆ ਜੀ।
ਹੈ
ਕਿਦਾਂ
ਠੰਡਾ
ਠੀਕ ਹੈ।
ਆਂਦੀ ਆਣ ਦੇ ਇੱਕ ਮਾੜਾ ਜਿਹਾ ਹੋਰ ਪਾਈ।
ਹਾਂ, ਹੋਰ ਸੋਝੀ ਹੋਰ ਰਹਿੰਦੀ, ਸੋਝੀ ਸੋਚ ਰਹਿੰਦੀ ਹੈ।
ਰੱਖੋ, ਥੱਲੇ ਰੱਖੋ।
ਹਾਲੇ ਮੈਂ ਅੱਧਾ ਗਲਾਸ ਹੀ ਪੀਤਾ ਹੈ।
ਇਹ ਮੇਰਾ ਤੀਜਾ ਗਲਾਸ ਹੈ। ਕਾਲੀ ਮਿਰਚ ਹੁਣ ਮਹਿਸੂਸ ਹੋ ਰਹੀ ਹੈ।
ਦੋਸਤਾਂ ਕਾਲੀ ਮੱਛੀ ਬੱਚੇ ਵੀ ਹੁਣ ਕਰਦਾ ਜਾ ਰਹੀ ਹੈ।
ਅਸੀਂ ਸਬੂਤੀਆਂ ਲਾਚੀਆਂ ਪਾਤੀਆਂ।
ਨੰਨੂ ਸਵਾਦ ਹੈ? ਉਹ ਉਹਨੇ ਸਵਾਦ ਨਹੀਂ ਲੱਗੀ।
ਕਿਹੜਾ ਕਰਨਾ ਲੈਣਾ
ਪੀ ਲੈ ਪੀ ਲੈ। ਉਹ ਨਸ਼ਾ ਚੜ ਗਿਆ ਉਹਨੂੰ, ਉਹਨੂੰ ਨਸ਼ਾ ਚੜ ਗਿਆ, ਪਤਾ ਨਹੀਂ। ਤੇ ਲੋ ਜੀ ਮਿੱਤਰੋ, ਹਾਂ, ਦੋ ਦੋ ਗਲਾਸ, ਤਿੰਨ ਤਿੰਨ ਗਲਾਸ ਪੀ ਲਏ ਨੇ ਤੇ ਇਹ ਬਚ ਗਿਆ ਤੇ ਅਸੀਂ ਟੇਕ ਆਊਟ ਲੈ ਚੱਲੇ ਆ। ਇਹ ਹੈਗਾ ਸਾਡੇ ਘਰ ਵਾਸਤੇ ਤੇ ਇਹ ਹੈਗਾ ਛੱਬੇ ਭਾਜੀ ਵਾਸਤੇ। ਕਿਉਂ ਚਾਚਾ ਜੀ, ਕਿੱਦਾਂ ਮਜ਼ਾ ਆਇਆ?
ਬਾਬੀ ਉਹ ਮਾਲਕ ਦਾ ਜਿਹਨੇ ਹਿੰਮਤ ਉਤਸ਼ਾਹ ਦੇ ਕੇ ਅਸੀਂ ਅੱਜ ਸ਼ਰਧਾਈ ਬਣਾਈ ਹੈ। ਸੰਗਤਾਂ ਛਕੀਏ, ਨਿਹਾਲ ਨਿਹਾਲ।
ਤੇ ਇੱਧਰ ਬੱਚਿਆਂ ਨੇ ਤੰਗ ਕੀਤਾ ਹੈ, ਲੁਕਣ ਮਚਾਈ ਖੇਡਦੇ ਪਏ ਨੇ। ਕੀ ਕਰਦੇ ਪਏ ਓਏ?
ਚੱਲ ਚੱਲੀਏ, ਚੱਲ ਚੱਲੀਏ ਘਰੇ। ਇੱਧਰ ਆ ਜਾ, ਇੱਧਰ ਆ ਚੱਲੀਏ। ਹਾਂ ਹਾਂ ਨਹੀਂ, ਚੱਲ ਚੱਲੀਏ। ਚੰਗਾ ਚਾਚਾ ਜੀ, ਲੈ ਜਾਂਗੇ।
ਜੇ ਤੁਹਾਨੂੰ ਜਾ ਸਕਦੀ ਡਿੱਗੇਗਾ ਨਹੀਂ। ਮੁੰਡਾ ਅੱਗੇ ਖਿਲਾਰ ਲਾ।
ਆਹੋ ਲੈ ਜਾਂਦੇ। ਓਕੇ, ਉਹ ਆ ਜਾ ਹੁਣ।
One hour later.
ਤੇ ਹਾਂਜੀ ਦੋਸਤੋ, ਸ਼ਰਦਾਈ ਪੀ ਕੇ ਆ ਗਏ ਸੀ ਤੇ ਨਾਲੇ ਲੈ ਆਏ ਸੀ ਘਰੇ। ਤੇ ਘਰੇ ਆਏ ਆ ਤੇ ਇੱਕ ਪੰਗਾ ਪੈ ਗਿਆ, ਬਾਣੀ ਦਾ ਫੋਨ ਲੋਕ ਹੋ ਗਿਆ ਤੇ ਉਹ ਵਿਚਾਰੀ ਪਾਸਵਰਡ ਭੁੱਲ ਗਈ ਏ। ਇਹ ਦੇਖੋ, ਫਲਿੱਪ ਫੋਨ ਹੈ ਤੇ ਪਾਸਵਰਡ ਮੰਗ ਰਿਹਾ। ਤੇ ਹੁਣ ਉਹਨੂੰ ਪਾਸਵਰਡ ਚੇਤੇ ਵੀ ਨਹੀਂ ਹੈਗਾ, ਪਤਾ ਨਹੀਂ ਕਿੱਦਾਂ ਲਾ ਬੈਠੀ ਹੈ ਨਹੀਂ। ਤੇ ਹੁਣ ਚੁੱਪ ਕਰਕੇ ਬੈਠੀ ਏ ਮਾਯੂਸ ਹੋ ਕੇ। ਤੇ ਹੁਣ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਵੀ ਇਹ ਪਾਸਵਰਡ ਕਿੱਦਾਂ ਖੁੱਲਦਾ ਹੈ, ਕੋਈ ਕੋਡ ਵਗੈਰਾ ਹੋਵੇ ਸੈਮਸੰਗ ਦਾ ਇਹ ਪਾਸਵਰਡ ਖੋਲ੍ਹਣ ਦਾ, ਤੇ ਦੱਸਿਓ। ਤੇ ਵਿਚਾਰੀ ਬੈਠ ਗਈ ਹੁਣ ਚੁੱਪ ਕਰਕੇ। ਹੁਣ ਤਾਜ਼ਾ ਤਾਜ਼ਾ ਹੀ ਫੋਰਮੈਟ ਰੀਫੋਰਮੈਟ ਕਰਕੇ ਦਿੱਤਾ ਸੀ ਉਹਨੂੰ ਤੇ ਲੋਕ ਲਾ ਬੈਠੀ ਹੈ। ਹਾਂ ਵੀ, ਤੈਨੂੰ ਖੋਲ੍ਹਣਾ ਆਉਂਦਾ ਪਾਸਵਰਡ?
ਔਖਾ ਹੀ ਹੈ ਕੰਮ ਹੈ।
ਨੂਰ, ਉਹ ਤੈਨੂੰ ਪਾਸਵਰਡ ਖੋਲ੍ਹਣਾ ਆਉਂਦਾ ਹੈ?
ਅੱਗੋਂ ਕਹਿੰਦਾ ਮੇਰਾ ਬਣ ਕੇ ਮੇਰਾ ਡਾਈਪਰ ਟੁੱਟ ਗਿਆ।
ਇਹ ਕੀਤਾ ਹੀ। ਹੂੰ ਹੂੰ ਇਹ ਕਰੀ ਜਾਂਦਾ ਆਪਣੇ ਕੰਮ। ਤੇ ਹੁਣ ਤੁਹਾਨੂੰ ਗੁਜ਼ਾਰਿਸ਼ ਹੈ, ਜੇ ਤੁਹਾਨੂੰ ਪਤਾ ਹੋਵੇ ਵੀ ਇਹ ਲੋਕ ਕਿੱਦਾਂ ਖੁੱਲੇਗਾ ਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਹੁਣ ਇਸ ਵਲੌਗ ਨੂੰ ਮੈਂ ਇੱਥੇ ਐਂਡ ਕਰਦਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.